ਅੱਜ ਸਮਾਣਾ ਦੇ ਨਿੱਜੀ ਹੋਟਲ ਵਿੱਚ ਅਕਾਲੀ ਦਲ ਦੀ ਇੱਕ ਮੀਟਿੰਗ ਹੋਈ, ਜਿਸ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਰੈਲੀ, ਜੋ ਕਿ ਕੁਝ ਦਿਨਾਂ ਬਾਅਦ ਸਮਾਣਾ ਪਹੁੰਚ ਰਹੀ ਹੈ, ਉਸ ਦੇ ਸਵਾਗਤ ਬਾਰੇ ਚਰਚਾ ਕੀਤੀ ਗਈ। ਇਸ ਮੌਕੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਸੁਰਜੀਤ ਸਿੰਘ ਰੱਖੜਾ ਨੇ ਕਿਹਾ ਕਿ ਜੇਕਰ ਭਾਜਪਾ ਨਾਲ ਸਮਝੌਤਾ ਨਾ ਹੋਇਆ ਤਾਂ ਤੇਰਾਂ ਸੀਟਾਂ ਤੇ ਅਕਾਲੀ ਦਲ ਇਕੱਲਾ ਹੀ ਚੋਣਾਂ ਲੜੇਗਾ। ਪੱਤਰਕਾਰਾਂ ਤੋਂ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਜੇਕਰ ਅਕਾਲੀ ਦਲ ਪਾਰਟੀ ਦਾ ਹੁਕਮ ਹੋਇਆ ਤਾਂ ਮੈਂ ਪਟਿਆਲਾ ਲੋਕ ਸਭਾ ਤੋਂ ਚੋਣ ਲੜਾਂਗਾ। ਇਸ ਮੀਟਿੰਗ ਵਿੱਚ ਅਕਾਲੀ ਦਲ ਦੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਕਪੂਰ ਚੰਦ ਬਾਂਸਲ ਦਾ ਸ਼ਾਮਲ ਨਾ ਹੋਣਾ ਇੱਕ ਚਰਚਾ ਦਾ ਵਿਸ਼ਾ ਬਣਿਆ ਰਿਹਾ। ਜੇਕਰ ਮਹਾਜਨ ਨਗਰ ਕੌਂਸਲ ਦੇ ਪ੍ਰਧਾਨ ਰਹੇ, ਅਕਾਲੀ ਦਲ ਉਸ ਨੂੰ ਦਰਕਿਨਾਰ ਕਰ ਰਹੀ ਹੈ, ਜਿਸ ਨਾਲ ਅਕਾਲੀ ਦਲ ਨੂੰ ਮਹਾਜਨ ਵੋਟਾਂ ਤੋਂ ਵਾਂਝੀ ਰਹਿ ਸਕਦੀ ਹੈ। ਪਿਛਲੇ ਕੁਝ ਮਹੀਨਿਆਂ ਤੋਂ ਵਿਵਾਦਤ ਨਗਰ ਖੇੜੇ ਨੂੰ ਲੈ ਕੇ ਚੱਲਦਾ ਵਿਵਾਦ ਵੀ ਦੇਖਣ ਨੂੰ ਮਿਲੇਗਾ। ਸੁਰਜੀਤ ਸਿੰਘ ਰੱਖੜਾ ਨੇ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਨੇ ਸਮਾਣਾ ਦਾ ਵਿਕਾਸ ਕਰਵਾਇਆ ਸੀ, ਪਰ ਹੁਣ ਤਾਂ ਸਮਾਣਾ ਦਾ ਵਿਨਾਸ਼ ਹੋ ਰਿਹਾ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਤਾਂ ਜਦੋਂ ਤੁਸੀਂ ਸਾਰਿਆਂ ਨੂੰ ਉਹ ਕਰੋਗੇ, ਉਤਸ਼ਾਹ ਕਰੋ।
ਪੰਜਾਬ ਬਚਾਓ ਯਾਤਰਾ ਸਾਹ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਰੇ ਹਲਕਿਆਂ ਦੇ ਵਿੱਚ ਕੱਢ ਰਹੇ ਨੇ। ਇੱਕ ਦਿਨ ਦੇ ਵਿੱਚ ਦੋ ਹਲਕੇ ਕੱਢਦੇ ਨੇ ਔਰ ਤੁਸੀਂ ਦੇਖਿਆ ਵੀ ਕਿੰਨਾ ਉਤਸ਼ਾਹ ਹੈ। ਹਜ਼ਾਰਾਂ ਦੀ ਟਰੈਕ ਤਾਦਾਦ ਦੇ ਵਿੱਚ ਟਰੈਕਟਰ ਹੁੰਦੇ ਨੇ, ਹਜ਼ਾਰਾਂ ਦੀ ਤਾਦਾਦ 'ਚ ਮੋਟਰਸਾਈਕਲ ਹੁੰਦੇ ਨੇ ਅਤੇ ਹਜ਼ਾਰਾਂ ਦੀ ਤਾਦਾਦ 'ਚ ਕਾਰਾਂ ਹੁੰਦੀਆਂ ਨੇ। ਬਹੁਤ ਵੱਡਾ ਕਾਫਲਾ ਬਣਦਾ। ਹਰ ਜਗ੍ਹਾ ਦੇ ਉੱਤੇ ਲੋਕ ਖੜ੍ਹਦੇ ਨੇ, ਖੜ੍ਹ ਕੇ ਸੁਣਦੇ ਨੇ। ਲੋਕ ਅੱਜ ਗੱਲ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਵਿੱਚ ਬਹੁਤ ਵੱਡੀ ਡਿਵੈਲਪਮੈਂਟ ਹੋਈ, ਬਹੁਤ ਸਾਰੇ ਕੰਮ ਹੋਏ ਅਤੇ ਅੱਜ ਲੋਕ ਉਹੀ ਚਾਹੁੰਦੇ ਨੇ। ਪਹਿਲਾਂ ਕਾਂਗਰਸ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜੀ, ਅਸੀਂ ਇਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਤੁਸੀਂ ਦੇਖਿਆ ਹੀ ਪੰਜ ਸਾਲ ਦੇ ਵਿੱਚ ਇੱਕ ਡੱਕਾ ਨਹੀਂ ਟੁੱਟਿਆ। ਉਹ ਤੋਂ ਬਾਅਦ ਦੇ ਵਿੱਚ ਆਪ ਨੇ ਵੀ ਉਹੀ ਕੁਛ ਕੀਤਾ। ਅੱਜ ਤਕਰੀਬਨ ਤਕਰੀਬਨ ਦੋ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਇੱਕ ਡਿਵੈਲਪਮੈਂਟ ਦਾ ਕੰਮ ਦੱਸ ਦਿਓ। ਜਿਹੜੀ ਕਰਪਸ਼ਨ ਹੈ ਉਹ ਮੇਰੇ ਨਾਲੋਂ ਵੱਧ ਤੁਹਾਨੂੰ ਪਤਾ, ਪ੍ਰੈਸ ਨੂੰ ਜ਼ਿਆਦਾ ਪਤਾ ਹੁੰਦਾ ਕਿ ਵੀ ਕਿੰਨੀ ਕੁ ਕਰਪਸ਼ਨ ਚੱਲ ਰਹੀ ਹੈ, ਕਿੰਨੀ ਕੁ ਇਮਾਨਦਾਰੀ ਹੈ। ਇਹ ਗੱਲ ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੈ। ਸੋ ਅੱਜ ਲੋਕ ਗੱਲ ਕਰਦੇ ਨੇ ਕਿ ਜਿਹੜੀਆਂ ਸੜਕਾਂ ਬਣੀਆਂ, ਬਿਜਲੀ ਦੇ ਗ੍ਰਿਡ ਬਣੇ, ਬਿਜਲੀ ਦੇ ਸਰਪਲਸ ਹੋਈ। ਸਮਾਣੇ ਇਕੱਲੇ ਦੇ ਵਿੱਚ ਪੰਜ ਗ੍ਰਿਡ ਬਣੇ ਸੀ ਆਪਣੇ, ਇੱਕ ਰਿਕਾਰਡ ਤੋੜ ਸੀ। ਆਹ ਵੱਡੇ ਵੱਡੇ ਪੁਲ, ਬੰਮਣੇ ਦਾ ਪੁਲ, ਘਿਓਰੇ ਦਾ ਪੁਲ, ਜਿਨ੍ਹਾਂ ਨੂੰ ਅਸੀਂ ਖੂਨੀ ਪੁਲ ਕਹਿੰਦੇ ਸੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਬਣੇ। ਜਿਹੜੀਆਂ ਆਹ ਸੜਕਾਂ ਨੇ, ਜੀਰਕਪੁਰ ਤੋਂ ਬਠਿੰਡੇ ਜਾਂਦੀ ਹੈ, ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾਂਦੀ ਹੈ, ਅੰਮ੍ਰਿਤਸਰ ਸਾਹਿਬ ਨੂੰ ਜਾਂਦੀ ਹੈ, ਬਠਿੰਡੇ ਤੋਂ ਮਾਨਸਾ ਨੂੰ ਜਾਂਦੀ ਹੈ, ਹਰ ਸਾਰੀਆਂ ਸੜਕਾਂ ਫੋਰ ਲੇਨਿੰਗ, ਸਿਕਸ ਲੇਨਿੰਗ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਵਿੱਚ ਬਣੀਆਂ ਨੇ।
ਰੱਖੜਾ ਸਾਹਿਬ, ਇਹ ਦੱਸੋ ਵੀ ਤੁਹਾਡਾ ਸਮਝੌਤਾ ਬੀਜੇਪੀ ਨਾਲ ਹੋ ਰਿਹਾ ਕਿ ਨਹੀਂ?
ਦੇਖੋ, ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ ਵੀ ਤੇਰਾਂ ਸੀਟਾਂ 'ਤੇ ਅਸੀਂ ਲੜ ਰਹੇ ਹਾਂ, ਸਾਡਾ
ਸੁਨੀਲ ਜਾਖ ਸੁਨੀਲ ਜਾਖੜ ਜੀ ਦਾ ਅੱਜ ਬਿਆਨ ਆਇਆ ਹੈ ਬੋਲ।
ਇਹ ਹੈ, ਅਸੀਂ ਇਹੀ ਫੈਸਲਾ ਕੀਤਾ ਸੀ। ਸਾਡੇ ਕਈ ਪੰਥਕ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ, ਪੰਜਾਬੀ ਦੇ ਮੁੱਦੇ ਨੇ।
ਕਿਸਾਨੀ ਦੇ ਮੁੱਦੇ ਨੇ। ਜੇ ਉਹ ਹੱਲ ਹੁੰਦੇ ਨੇ ਫਿਰ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਪਰ ਜੇ ਉਹ ਹੱਲ ਨਹੀਂ ਹੁੰਦੇ ਫਿਰ ਅਸੀਂ ਸਮਝੌਤਾ ਨਹੀਂ ਕਰ ਸਕਦੇ।
ਅਜੇ ਕੋਈ ਉਮੀਦ ਹੈ ਬੀਜੇਪੀ ਨਾਲ ਸਮਝੌਤਾ ਹੋਣ?
ਸਾਡੇ ਅੱਜ ਅੱਜ ਮੁੱਦੇ ਹੱਲ ਕਰ ਦੇਣ ਤਾਂ ਅਸੀਂ ਅੱਜ ਵੀ ਕਰਨ ਨੂੰ ਤਿਆਰ ਹਾਂ, ਜੇ ਮੁੱਦੇ ਹੱਲ ਨਹੀਂ ਹੁੰਦੇ ਫਿਰ ਕੋਈ ਸਮਝੌਤਾ ਨਹੀਂ।
ਫਿਰ ਤੁਸੀਂ ਅਕਾਲੀ ਦਲ ਦੇ ਸਾਰੀਆਂ, ਅਕਾਲੀ ਦਲ ਆਪਣੇ ਤੌਰ ਤੇ ਲੜੂਗਾ?
ਤੇਰਾਂ ਦੀਆਂ ਤੇਰਾਂ ਸੀਟਾਂ ਲੜਾਂਗੇ, ਤਕੜੇ ਹੋ ਕੇ ਲੜਾਂਗੇ, ਔਰ ਗੁਰੂ ਨੇ ਕਿਰਪਾ ਕੀਤੀ ਤਾਂ ਬਹੁਤ ਵੱਡੀ ਮੈਜੋਰਟੀ ਨਾਲ ਜਿੱਤਾਂਗੇ।
ਅਗਰ ਅਕਾਲੀ ਦਲ ਇਕੱਲੇ ਇਲੈਕਸ਼ਨ ਲੜਦਾ ਹੈ ਔਰ ਤੁਹਾਨੂੰ ਪਟਿਆਲਾ ਲੋਕ ਸਭਾ ਤੋਂ ਬਾਦਲ ਸਾਹਿਬ ਟਿਕਟ ਦਿੰਦੇ ਨੇ, ਤਾਂ ਤੁਸੀਂ ਤਿਆਰ ਹੋ?
ਦੇਖੋ, ਪਾਰਟੀ ਦਾ ਤਾਂ ਹੁਕਮ ਹੁੰਦਾ ਹੁੰਦਾ ਹੈ, ਪਾਰਟੀ ਕੋਈ ਕਿਸੇ ਨੂੰ ਕਹਿੰਦੀ ਨਹੀਂ ਹੈ, ਨਾ ਕੋਈ ਰਿਕੁਐਸਟ ਕਰਦੀ ਹੈ।
ਹਾਂਜੀ ਹਾਂਜੀ,
ਪਾਰਟੀ ਦਾ ਹੁਕਮ ਹੁੰਦਾ ਹੈ, ਜਿਹੜੇ ਚ ਪਾਰਟੀ ਦੇ ਵਰਕਰ ਨੇ ਉਹਨਾਂ ਨੇ ਹੁਕਮ ਮੰਨਣਾ ਹੁੰਦਾ ਹੈ। ਜੋ ਪਾਰਟੀ ਕਹੂ ਮੰਨਾਂਗੇ ਅਸੀਂ, ਕੋਈ ਨਹੀਂ ਕੋਈ ਕੋਈ ਵੀ ਮੰਨੂਗਾ, ਹਰ ਬੰਦਾ ਮੰਨੂਗਾ ਜੀ।
ਤਾਂ ਤੁਸੀਂ ਹੁਕਮ ਮੰਨੋਗੇ? ਧੰਨਵਾਦ ਜੀ।